ਪਿਆਰੇ ਦੋਸਤੋ, ਅੱਜ ਸਰਕਾਰ ਦਾ ਕਾਲਾ ਸੱਚ ਦੱਸਣ ਲੱਗਿਆਂ, ਵੀਡੀਓ ਧਿਆਨ ਨਾਲ ਅਤੇ ਅੰਤ ਤੱਕ ਜ਼ਰੂਰ ਦੇਖਣਾ। ਹਰ ਇੱਕ ਪਿੰਡ ਵਿੱਚ ਹਰ ਰੋਜ਼ ਕਿੰਨਾ ਟੈਕਸ ਜਾਂਦਾ ਹੈ ਸਰਕਾਰ ਨੂੰ, ਆਜੋ ਆਪਾਂ ਕਰਦੇ ਹਾਂ ਗੱਲ। ਫਿਰ ਮੰਨ ਕੇ ਚੱਲੋ ਤੁਹਾਡੇ ਪਿੰਡ ਵਿੱਚ ਬੱਚੇ ਤੋਂ ਲੈ ਕੇ ਬੁੱਢੇ ਤੱਕ ਪਿੰਡ ਦੀ ਜਨਸੰਖਿਆ ਦੋ ਹਜ਼ਾਰ ਹੈ ਤੇ ਹਰ ਇੱਕ ਬੰਦੇ ਨੂੰ ਇੱਕ ਦਿਨ ਦਾ ਇੱਕ ਰੁਪਈਆ ਟੈਕਸ ਪੈਂਦਾ ਹੈ, ਤਾਂ ਇੱਕ ਦਿਨ ਦੇ ਪਿੰਡ ਦੇ ਦੋ ਹਜ਼ਾਰ ਰੁਪਏ ਬਣਦੇ ਹਨ। ਤਾਂ ਪੰਜਾਬ ਵਿੱਚ ਪਿੰਡ ਬਾਰਾਂ ਹਜ਼ਾਰ ਪੰਜ ਸੌ ਅੱਸੀ ਪਿੰਡ ਹਨ। ਹੁਣ ਤੁਸੀਂ ਹਿਸਾਬ ਲਾਓ, ਇੱਕ ਪਿੰਡ ਦਾ ਰੋਜ਼ ਦਾ ਦੋ ਹਜ਼ਾਰ ਬਣਦਾ ਹੈ ਤਾਂ ਬਾਰਾਂ ਹਜ਼ਾਰ ਪੰਜ ਸੌ ਅੱਸੀ ਪਿੰਡਾਂ ਦਾ ਕਿੰਨਾ ਪੈਸਾ ਬਣੇਗਾ? ਦੋ ਕਰੋੜ ਇਕਵੰਜਾ ਲੱਖ ਤੇ ਸੱਠ ਹਜ਼ਾਰ ਰੁਪਏ ਇੱਕ ਦਿਨ ਦਾ ਬਣਦਾ ਹੈ। ਜੇ ਆਪਾਂ ਹਿਸਾਬ ਲਾਈਏ ਇੱਕ ਮਹੀਨੇ ਦੇ ਕਿੰਨੇ ਪੈਸੇ ਬਣਦੇ ਹਨ, ਪਚੱਤਰ ਕਰੋੜ ਅਠਤਾਲੀ ਲੱਖ ਰੁਪਏ ਮਹੀਨੇ ਦੇ ਹਿਸਾਬ ਨਾਲ ਬਣਦੇ। ਤੇ ਹੁਣ ਆਪਾਂ ਜੋੜਦੇ ਹਾਂ ਸਾਲ ਦੇ, ਨੌਂ ਖਰਬ ਅਠਾਰਾਂ ਕਰੋੜ ਚੌਂਤੀ ਲੱਖ ਰੁਪਏ ਬਣਦੇ ਹਨ। ਤੇ ਹੁਣ ਆਪਾਂ ਹਿਸਾਬ ਲਾਈਏ ਪੰਜ ਸਾਲਾਂ ਦਾ, ਪੰਤਾਲੀ ਖਰਬ ਇਕਾਨਵੇਂ ਕਰੋੜ ਸੱਤਰ ਲੱਖ ਰੁਪਏ ਬਣਦੇ ਹਨ ਇੱਕ ਰੁਪਈਏ ਦੇ ਹਿਸਾਬ ਨਾਲ। ਦੋਸਤੋ, ਆਪਣੇ ਪਿੰਡਾਂ ਦਾ ਤੇ ਸ਼ਹਿਰਾਂ ਦਾ ਫਿਰ ਵੀ ਵਿਕਾਸ ਨਹੀਂ ਹੋ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਹਰ ਇੱਕ ਨਾਗਰਿਕ ਨੂੰ ਪਤਾ ਲੱਗ ਸਕੇ। ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਪਿੰਡਾਂ ਦੇ ਲੋਕ ਜਾਗਰੂਕ ਹੋਣ ਤੇ ਆਪਣੇ ਦਸ ਦਸ ਪਿੰਡਾਂ ਦੇ ਗਰੁੱਪ ਬਣਾਉਣ ਤੇ ਹਰ ਰੋਜ਼ ਬੰਦੇ ਦੇ ਹਿਸਾਬ ਨਾਲ ਇੱਕ ਰੁਪਈਆ ਹਰ ਰੋਜ਼ ਸਾਂਝੀ ਜਗ੍ਹਾ ਤੇ ਜਮ੍ਹਾਂ ਕਰਾਉਣ, ਤਾਂ ਆਪਦੇ ਪਿੰਡਾਂ ਦਾ ਵਿਕਾਸ ਆਪ ਹੀ ਕਰ ਸਕਦੇ ਹਾਂ ਤੇ ਸਰਕਾਰਾਂ ਦੇ ਮੂੰਹ ਵੱਲ ਦੇਖਣ ਦੀ ਲੋੜ ਨਹੀਂ ਹੈ। ਜਿਹੜੇ ਐਮਐਲਏ ਆ ਤੇ ਸਰਪੰਚਾਂ ਨੂੰ ਆਪਾਂ ਇੰਨੇ ਪਿਆਰ ਤੇ ਸਤਿਕਾਰ ਨਾਲ ਮੂਹਰੇ ਸਰਕਾਰ ਦੇ ਭੇਜਦੇ ਹਾਂ, ਉਹੀ ਆਪਾਂ ਨੂੰ ਕੁਝ ਨਹੀਂ ਕਰਕੇ ਦਿੰਦੇ, ਨਾ ਪਿੰਡਾਂ ਦਾ ਵਿਕਾਸ ਨਹੀਂ ਕਰਕੇ ਦਿੰਦੇ। ਇਸ ਕਰਕੇ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਆਪਾਂ ਪਿੰਡ-ਪਿੰਡ ਦੇ ਲੋਕ ਜਾਗਰੂਕ ਹੋਈਏ ਤੇ ਇਕੱਠੇ ਹੋ ਕੇ ਕਲੱਬ ਬਣਾਈਏ, ਛੋਟੇ-ਛੋਟੇ ਕਲੱਬ ਬਣਾਈਏ ਹਰ ਇੱਕ ਪਿੰਡ ਦੇ ਤੇ ਇੱਕ ਥਾਂ ਪੈਸਾ ਜਮ੍ਹਾਂ ਕਰੀਏ ਤਾਂ ਜੋ ਕਿ ਆਪਣੇ ਪਿੰਡਾਂ ਦਾ ਆਪ ਵਿਕਾਸ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਪੰਜਾਬ ਦਾ ਇੱਕ ਇਮਾਨਦਾਰ ਨਾਗਰਿਕ ਸਮਝ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਨੌਜਵਾਨ ਤੇ ਇਹ ਪਹੁੰਚ ਸਕੇ। ਧੰਨਵਾਦ।